Welcome back ਜੀ ਸਾਡੇ ਚੈਨਲ ਤੇ, ਜਿਸ ਦਾ ਨਾਮ ਹੈ CHAUDHARY CLOTH HOUSE POJEWAL। ਲਓ ਜੀ, ਨਵੀਂ ਵੀਡੀਓ ਲੈ ਕੇ ਫਿਰ ਹਾਜ਼ਰ ਹੋ ਗਏ ਹਾਂ। ਅੱਜ ਬਹੁਤ ਅੱਛੇ ਰੇਟ ਦੇਣੇ ਆ। ਸਰਦੀਆਂ ਦੇ ਚੈੱਕ ਸੂਟ ਆ ਗਏ ਆ, ਉਸ ਰੇਟ ਤੇ ਦਊਂਗਾ, ਨਾਲ ਫੁੱਲ ਚੈਲੰਜ। ਜੇ ਕਿਤੇ ਵੀ ਇਹ ਰੇਟ ਮਿਲਦਾ ਹੋਇਆ, ਪਲੀਜ਼ ਕਮੈਂਟ ਕਰੋ ਕਿ ਹਾਂ, ਸਾਨੂੰ ਇਸ ਰੇਟ ਤੇ ਮਿਲਦਾ। ਪਰ ਉਹਦੇ ਵਿੱਚ ਇੱਕ ਦੋ ਕੰਡੀਸ਼ਨਾਂ ਆਉਣੀਆਂ। ਤਿੰਨ ਸੂਟਾਂ ਦੇ ਨਾਲ ਰੇਟ ਮਿਲਣਾ ਹੈਗਾ ਜਿਹੜਾ ਰੇਟ ਦੇ ਰਿਹਾ, ਔਰ ਤਿੰਨ ਸੂਟਾਂ ਦਾ ਇੱਕੋ ਲਿਫਾਫਾ ਦੇਣਾ, ਇਹ ਵੀ ਨਾਲ ਗੱਲ ਹੈ। ਇਹ ਨਹੀਂ ਹੋਣਾ ਕਿ ਹਰ ਗਾਹਕ ਅਲੱਗ-ਅਲੱਗ, ਤਿੰਨ ਜਣੇ ਆਣ, ਇਕੱਠੇ ਤਿੰਨ ਸੂਟ ਲੈਣ, ਅਲੱਗ-ਅਲੱਗ ਲਿਫਾਫੇ। ਨਹੀਂ, ਭਾਰੇ ਸੂਟ ਹੈ, ਲਿਫਾਫਾ ਹੀ 5 ਤੋਂ 7 ਰੁਪਏ ਦਾ ਪੈ ਰਿਹਾ। ਤਿੰਨ ਸੂਟਾਂ ਨਾਲ ਇੱਕ ਲਿਫਾਫਾ ਦੇਣਾ। ਰੇਟ ਦੇਖ ਲਿਓ, ਉਹ ਮੈਂ ਦੱਸਣੇ ਐਂਡ ਦੇ ਵਿੱਚ ਜਾਂ ਵੀਡੀਓ ਦੇ ਹਾਫ ਦੇ ਵਿੱਚ ਜੀ, ਉਹ ਤੁਸੀਂ ਦੇਖਣਾ ਹੈਗਾ। ਠੀਕ ਹੈ ਜੀ, ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਲਓ, ਸਟਾਰਟ ਹੈ ਅੱਜ ਦੇ ਡਿਜ਼ਾਈਨ। ਸਭ ਤੋਂ ਪਹਿਲਾਂ ਜਲਦੀ ਜਲਦੀ ਸਿਰਫ ਦਿਖਾਉਣ ਲੱਗਿਆ, ਕਿਉਂਕਿ ਕਈ ਕਸਟਮਰ ਨੂੰ ਹੁੰਦਾ ਕਿ ਉਹ ਚੀਜ਼ ਉਹਨਾਂ ਦੇ ਹੈ ਜਾਂ ਨਹੀਂ ਹੈ। ਆਲ ਓਵਰ ਸੂਟ, 465 ਕੱਪੜਾ, ਨਾਲ ਆਣੀ ਹੈਗੀ ਫੋਰ ਸਾਈਡ ਚੁੰਨੀ, 330 ਰੁਪਏ ਦਾ। ਮੈਚਿੰਗ ਸੂਟ, ਬਹੁਤ ਟੌਪ ਦਾ ਕੱਪੜਾ, 2.5 ਮੀਟਰ ਸ਼ਰਟ, 3 ਮੀਟਰ ਸਲਵਾਰ, ਪੂਰਾ ਕੱਪੜਾ, ਮੈਚਿੰਗ ਸੂਟ 350 ਰੁਪਏ ਦਾ। ਆਲ ਓਵਰ ਸੂਟ ਏਕੇ ਟੈਕਸ ਦਾ 300 ਰੁਪਏ ਦਾ ਵਿਦਆਊਟ ਚੁੰਨੀ। ਇਹ ਵਧੀਆ ਵਾਲਾ ਵੀ ਵਿੱਚੇ ਹੀ ਪਏ ਹੈਗੇ 3-300 ਰੁਪਏ ਦੇ ਵਿੱਚ। ਉਹ ਤੋਂ ਬਾਅਦ ਆ ਜਾਣੇ ਆ ਜੀ ਨੈਕਸਟ ਪਿਓਰ ਕਾਟਨ BMW AK tax ਦੀ 400 ਰੁਪਏ ਦਾ ਸੂਟ, 5 ਮੀਟਰ ਜੀ। ਚਾਰ ਸੂਟ ਲਓਗੇ ਇਕੱਠੇ, ਚਾਰ ਸੂਟ ਜਿਹੜਾ ਗਾਹਕ ਲੈਂਦਾ ਹੈਗਾ, ਉਹਨੂੰ 25 ਰੁਪਏ ਘਟਦੇ ਆ ਇਸ ਦੇ ਵਿੱਚ, ਔਰ ਆਲ ਓਵਰ 300 ਰੁਪਏ ਵਾਲੇ ਸੂਟ ਦੇ ਵਿੱਚ ਜੇ ਚਾਰ ਚਾਰ ਸੂਟ ਲੈਂਦਾ ਹੈਗਾ ਬਗੈਰ ਚੁੰਨੀ ਵਾਲਿਆਂ ਦੇ ਵਿੱਚ। ਹੋਰ ਕਿਸੇ 'ਚ ਕੋਈ ਲੈਸ ਨਹੀਂ ਹੈ। ਇਹ ਬਹੁਤ ਅੱਛਾ ਕੱਪੜਾ ਹੈਗਾ, ਆਡੀ ਡਿਜੀਟਲ ਨੰਬਰ ਆਂਦਾ ਇਹਦਾ, ਬਹੁਤ ਟੌਪ ਦਾ ਏਕੇ ਟੈਕਸ ਦਾ। 7-700 ਰੁਪਏ ਦਾ ਸੂਟ ਸੀ, ਇਹ ਹੈ 500 ਰੁਪਏ ਦਾ ਸੂਟ। ਥਾਨ ਸਿਰਫ ਦੋ ਹੈ, ਮੈਂ ਨਹੀਂ ਇਸ ਤਰ੍ਹਾਂ ਕਹਿਣਾ ਹੈ ਕਿ ਬਹੁਤ ਪਏ ਹੈ ਜੀ। ਇਸ ਚੀਜ਼ ਨੂੰ ਪਲੀਜ਼ ਨੋਟ ਕਰਦੇ ਜਾਓ। ਲਓ ਜੀ, ਬਹੁਤ ਹੀ ਅੱਛਾ ਮੈਚਿੰਗ ਸੂਟ। ਪਹਿਲਾਂ ਆਇਆ ਸੀ ਪਿਓਰ ਚੁੰਨੀ ਦੇ ਨਾਲ, ਹੁਣ ਆਇਆ ਸੈਮੀ ਚੁੰਨੀ ਦੇ ਨਾਲ। ਇਹ ਆਏਗੀ ਇਸ ਦੀ ਬਾਟਮ, ਸੈਮੀ ਚੁੰਨੀ ਹੈ, ਕੋਈ ਪਿਓਰ ਦੀ ਚੁੰਨੀ ਨਹੀਂ, ਸਿਰਫ 400 ਰੁਪਏ ਦਾ ਸੂਟ। ਕਲਰ ਦਿਖਾ ਦਿਓ ਜੀ। ਲਓ ਜੀ, ਇਹ ਆ ਗਏ ਜੀ ਇਸ ਦੇ ਚਾਰ ਕਲਰ, ਇੱਕ ਪੰਜ ਕਲਰ ਜੀ। ਲਓ ਜੀ, ਨੈਕਸਟ ਦੇਖੋ, ਬਹੁਤ ਹੀ ਅੱਛਾ ਜਾਮ ਕਾਟਨ ਦੀ ਸ਼ਰਟ, ਫੁੱਲ ਲੈਂਥ ਹੈ, ਕੋਈ ਟੈਨਸ਼ਨ ਨਹੀਂ, ਪਲੇਨ ਬਾਟਮ। ਇਹ ਆ ਗਈ ਜੀ ਸੈਮੀ ਚੁੰਨੀ। ਇਹ ਵੀ ਸੂਟ 400 ਰੁਪਏ ਦੇ ਵਿੱਚ ਜੀ। ਪਿਓਰ ਚੁੰਨੀ ਦੇ ਨਾਲ ਇਹ ਸੂਟ ਮੇਰੇ ਕੋਲ ਪਿਆ 550 ਚ, ਇਸ ਚੀਜ਼ ਦੇ ਵਿੱਚ ਪਿਆ 400 ਰੁਪਏ ਦੇ ਵਿੱਚ। ਲਓ ਜੀ, ਨੈਕਸਟ ਦੇਖੋ, ਬਹੁਤ ਹੀ ਸੋਹਣੀ ਲੀਜ਼ੀ ਬੀਜ਼ੀ ਦਾ ਕੱਪੜਾ ਆ ਗਿਆ ਹੈਗਾ, ਟੌਪ ਦਾ ਬੇਸ ਹੈ। ਆ ਗਈ ਜੀ ਨਾਲ ਚੁੰਨੀ ਫੋਰ ਸਾਈਡ ਪੱਟੀ ਦੇ ਨਾਲ, ਪ੍ਰਾਈਸ 400 ਰੁਪਿਆ ਜੀ। ਦੇਣ ਲੈਣ ਦੇ ਲਈ, ਹਰ ਤਰ੍ਹਾਂ ਨਾਲ ਸਵਾਣ ਦੇ ਲਈ ਸੂਟ ਬਹੁਤ ਟੌਪ ਦਾ ਹੈ। ਇਸ ਭਾਅ ਦੇ ਵਿੱਚ ਬਹੁਤ ਅੱਛੇ ਰੇਟ ਹੈ। ਹੋਰ ਅਗਲੀ ਗੱਲ, ਪਿਓਰ ਕਾਟਨ ਦੇ ਵਿੱਚ ਹੁਣ ਸੂਟ ਨਹੀਂ ਮਿਲ ਰਹੇ ਜੀ। ਇਹ ਤਾਂ ਜਿਨ੍ਹਾਂ ਨੇ ਅਕਤੂਬਰ ਦੇ, ਨਵੰਬਰ ਦੇ ਵਿਆਹ ਹੈ, ਉਹਨਾਂ ਨੂੰ ਹੁਣੇ ਕੱਪੜਾ ਲੈ ਲੈਣਾ ਚਾਹੀਦਾ। ਲਓ ਜੀ, ਸੂਟ ਦੇਖੋ, ਬਹੁਤ ਟੌਪ ਦਾ, ਪੱਲੇ ਦੇ ਉੱਤੇ ਕਢਾਈ। ਇਹ ਆ ਗਈ ਜੀ ਫੋਰ ਸਾਈਡ ਚੁੰਨੀ ਦੇ ਨਾਲ, ਪਲੇਨ ਆਏਗੀ ਬਾਟਮ, ਸਿਰਫ 400 ਰੁਪਏ ਦਾ, 450 ਦਾ, ਸੌਰੀ, ਫਿਰ ਗਲਤੀ ਹੋ ਗਈ ਹੈ, ਕਢਾਈ ਦੇ ਵਿੱਚ, ਇਸ ਕਰਕੇ 450 ਰੁਪਏ ਦਾ ਸੂਟ ਜੀ ਇਹ ਵਾਲਾ।
ਇਹ ਦੇਖ ਲਓ ਜੀ। ਲਓ ਜੀ, ਨੈਕਸਟ ਆ ਗਿਆ ਜੀ ਮੈਚਿੰਗ ਦੁਪੱਟਾ ਸੂਟ। ਇਹ ਸੂਟ ਮੈਂ ਹਮੇਸ਼ਾ ਦੱਸਦਾ, ਪਿਓਰ ਚੁੰਨੀ ਦੇ ਨਾਲ ਹਜ਼ਾਰ ਹਜ਼ਾਰ ਰੁਪਏ ਦਾ, 900 ਦਾ ਸੂਟ ਮਿਲਦਾ ਤਾ, ਪਰ ਹੁਣ ਆ ਗਏ ਇਹਦੇ ਨਾਲ ਦੁਪੱਟੇ। ਕੱਪੜਾ ਬਹੁਤ ਟੌਪ ਦਾ, ਡਿਜ਼ਾਈਨਿੰਗ ਬਹੁਤ ਟੌਪ ਦੀ। ਇਹ ਆ ਗਈ ਬਾਟਮ, ਇਹ ਆ ਗਏ ਜੀ ਕਾਟਨ ਦੇ ਦੁਪੱਟੇ। 5-500 ਰੁਪਏ ਦੇ ਵਿੱਚ ਸੂਟ ਹੈ, ਟੌਪ ਦੇ ਰੇਟ ਜੀ। ਲਓ ਜੀ, ਨੈਕਸਟ ਆ ਗਿਆ ਜੀ ਆਲ ਓਵਰ ਕੈਮਰਿਕ। ਹਰ ਇੱਕ ਸੂਟ ਦੇ ਵਿੱਚ ਕਲਰ ਮਿਲ ਜਾਣੇ। ਆਲ ਓਵਰ ਕੈਮਰਿਕ, ਇਹ ਆਏਗੀ ਜੀ ਫੁੱਲ ਪਿਓਰ ਦੀ ਚੁੰਨੀ, ਪ੍ਰਿੰਟਡ। ਸੂਟ ਦਾ ਰੇਟ ਹੋ ਗਿਆ 550 ਰੁਪਿਆ, ਬਹੁਤ ਅੱਛਾ ਰੇਟ ਹੈ। 650 ਰੁਪਏ ਵਾਲਾ ਸੂਟ ਇਸ ਰੇਂਜ ਦੇ ਵਿੱਚ ਕਰ ਦਿੱਤਾ ਗਿਆ ਹੈ ਜੀ। ਇਹਨਾਂ ਚੀਜ਼ਾਂ ਨੂੰ ਦੇਖਦੇ ਜਾਓ। ਬੜੀ ਜਲਦੀ ਜਲਦੀ ਅੱਜ ਵੀਡੀਓ ਬਣਾ ਰਿਹਾ ਹਾਂਗਾ, ਥੋੜਾ ਜਿਹਾ ਤੇਜ਼ੀ 'ਚ, ਕਿ ਚਲੋ ਨਾਲ ਨਾਲ ਡਿਜ਼ਾਈਨ ਵੀ ਕਸਟਮਰ ਨੂੰ ਹਰ ਇੱਕ ਦਿਸ ਜਾਵੇ। ਲਓ ਜੀ, ਜਾਮ ਕਾਟਨ ਦੀ ਸ਼ਰਟ, ਪਲੇਨ ਆਏਗੀ ਬਾਟਮ, ਪ੍ਰਿੰਟ ਪਿਓਰ ਦਾ ਆਏਗਾ, ਪ੍ਰਿੰਟ ਬਾਟਮ ਆ ਗਈ ਇਹਦੇ ਨਾਲ, ਜਦ ਕਿ ਪਲੇਨ ਦਾ ਵੀ ਡਿਜ਼ਾਈਨ ਆਇਆ ਸੀ। ਇਹ ਆ ਗਈ ਜੀ ਪਿਓਰ ਦੀ ਚੁੰਨੀ ਜੀ, ਸਿਰਫ 550 ਰੁਪਏ ਦਾ ਰੇਟ ਜੀ। ਪ੍ਰਾਈਸ ਨੋਟ ਕਰੋ। ਇਹ ਰੇਟ ਅਗਰ ਕਿਤੇ ਮਿਲਦੇ ਆ, ਮੈਨੂੰ ਵੀ ਦੱਸ ਦਿਓ ਕਿ ਹਾਂ, ਇਹ ਰੇਟ ਮਿਲ ਜਾਂਦੇ ਆ। ਨਹੀਂ ਮਿਲਦੇ, ਮੈਂ ਬਥੇਰਾ ਛਾਣਬੀਨ ਕਰ ਲਈ ਹੈ। ਜਿਨ੍ਹਾਂ ਰੇਟਾਂ ਦੇ ਮੈਂ ਸੂਟ ਵੇਚਦਾ, ਮੈਨੂੰ ਨਹੀਂ ਲੱਗਦਾ ਕੋਈ ਇਸ ਰੇਟ ਤੇ ਸੂਟ ਵੇਚ ਸਕਦਾ ਹੈਗਾ। 5-5 ਰੁਪਏ ਨਾਲ ਵੀ ਮੈਂ ਸੂਟ ਵੇਚ ਦਿੰਦਾ ਜੀ, ਸਿਰਫ ਇਸ ਲਈ ਕਿ ਮੈਨੂੰ ਆਪਣੇ ਕਸਟਮਰ ਨੂੰ ਕੁਝ ਖਾਸ ਦੇਣਾ ਹੁੰਦਾ ਹੈ, ਬਸ ਉਹਨਾਂ ਗੱਲਾਂ ਕਰਕੇ। ਲਓ ਜੀ, ਦੇਖੋ ਸੂਟ ਦੇ ਡਿਜ਼ਾਈਨਿੰਗ, ਬਹੁਤ ਹੀ ਸੋਹਣਾ ਡਿਜ਼ਾਈਨ ਹੈ। ਇਹ ਆਏਗਾ ਉੱਪਰ ਤੱਕ ਡਿਜ਼ਾਈਨ, ਇਹ ਆ ਜਾਏਗੀ ਜੀ ਨਾਲ ਬਾਟਮ, ਪ੍ਰਿੰਟ ਪਿਓਰ ਦੀ ਚੁੰਨੀ। ਪ੍ਰਾਈਸ ਦੱਸ ਦਿਓ ਜੀ। 600 ਰੁਪਿਆ ਜੀ, 600 ਰੁਪਏ ਦੇ ਵਿੱਚ ਸੂਟ ਹੈ ਜੀ, ਬਹੁਤ ਹੀ ਟੌਪ ਦਾ, ਕਾਫੀ ਅੱਛਾ ਰੇਟ ਵੀ ਮੇਰੀ ਸਮਝ ਦੇ ਵਿੱਚ ਬਹੁਤ ਅੱਛਾ ਹੈ ਜੀ। ਦੇਖੋ, ਕਾਫੀ ਵਧੀਆ। ਲਓ ਜੀ, ਡਿਜ਼ਾਈਨ ਦੇਖੋ, ਬਹੁਤ ਹੀ ਟੌਪ ਦਾ, 700 ਰੁਪਏ ਵਾਲਾ ਡਿਜ਼ਾਈਨ ਸੀ। ਸਵੇਰ ਤੱਕ ਇਸੇ ਰੇਂਜ ਤੇ ਸੂਟ ਚੱਲ ਰਿਹਾ ਤਾਂ। ਇਹ ਆ ਗਈ ਪਲੇਨ ਸਲਵਾਰ, ਨਾਲ ਆ ਗਈ ਜੀ ਪ੍ਰਿੰਟ ਪਿਓਰ ਦੀ ਚੁੰਨੀ। ਪ੍ਰਾਈਸ ਤੁਹਾਡੇ ਲਈ ਸਪੈਸ਼ਲ ਡਿਸਕਾਊਂਟ 600 ਰੁਪਏ ਦੇ ਵਿੱਚ ਜੀ। ਇਹ ਡਿਜ਼ਾਈਨ ਵੀ ਮੈਂ 600 ਚ ਕਰ ਦਿੱਤਾ ਹੈ ਜੀ। ਕਲਰ ਦੇਖਣੇ, ਕਲਰ ਦੇਖ ਲਓ। ਪ੍ਰਾਈਸ ਬਹੁਤ ਅੱਛਾ ਰੇਟ ਦਿੱਤਾ ਗਿਆ ਹੈ ਜੀ। ਪ੍ਰਾਈਸ ਦੇਖੋ ਮੈਂ ਕਿਹੜੇ ਕਰ ਰਿਹਾ ਹਾਂਗਾ, ਬਸ ਤੁਹਾਡੇ ਫਾਇਦੇ ਕਰਨੇ ਆ ਆਪਣੇ ਵੱਲ ਤੋਂ। ਬਾਕੀ ਕਿਸੇ ਨੂੰ ਪਸੰਦ ਆ ਰਿਹਾ, ਨਹੀਂ ਆ ਰਿਹਾ, ਇਹ ਤੁਹਾਡੀ ਇੱਛਾ ਹੈ, ਤੁਸੀਂ ਆਪਣੇ ਮਰਜ਼ੀ ਦੇ ਮਾਲਕ ਹੋ। ਦੁਕਾਨਦਾਰ ਆਪਣੇ ਵੱਲ ਤੋਂ ਬਹੁਤ ਗੱਲਾਂ ਦੱਸ ਸਕਦਾ, ਬਹੁਤ ਚੀਜ਼ਾਂ ਮੈਂ ਆਪਣੇ ਵੱਲ ਤੋਂ ਦੱਸ ਸਕਦਾ, ਪਰ ਇਹ ਤਾਂ ਤੁਹਾਨੂੰ ਪਤਾ ਤੁਹਾਨੂੰ ਕੀ ਪਸੰਦ ਹੈ ਜੀ। ਮੈਨੂੰ ਇੱਕ ਵਾਰ ਨਹੀਂ ਕਿਸੇ ਦੇ ਨਾਲ ਕੋਈ ਗਿਲਾ ਸ਼ਿਕਵਾ ਕਿ ਕਿਸੇ ਨੂੰ ਪਸੰਦ ਆਂਦਾ, ਨਹੀਂ ਆਂਦਾ, ਕੋਈ ਚਿੰਤਾ ਨਹੀਂ ਜੀ। ਮੇਰਾ ਕੰਮ ਹੈ ਸਿਰਫ ਆਪਣਾ ਕੰਮ, ਆਪਣੀ ਚੀਜ਼ ਦਿਖਾ ਦੇਣੀ, ਪਸੰਦ ਤੁਹਾਡੀ। ਦੇਖੋ ਜੀ ਡਿਜ਼ਾਈਨ, ਟੌਪ ਦਾ ਡਿਜ਼ਾਈਨ ਹੈ। ਸੇਮ ਡਿਜ਼ਾਈਨ 1000 ਰੁਪਏ ਦੇ ਵਿੱਚ ਸੂਟ ਪਿਆ ਸਾਡੇ ਕੋਲ। ਬਹੁਤ ਵਧੀਆ ਜਾਮ ਦੀ ਸ਼ਰਟ ਲੱਗੀ ਹੋਈ ਹੈ। ਇਹ ਆ ਗਈ ਜੀ ਪਲੇਨ ਬਾਟਮ, ਪ੍ਰਿੰਟ ਪਿਓਰ ਦੀ ਚੁੰਨੀ। ਸੂਟ ਦਾ ਪ੍ਰਾਈਸ ਹੈ ਸਿਰਫ 700 ਰੁਪਿਆ ਜੀ। ਦੇਖੋ ਚੀਜ਼, ਐਨੀ ਟੌਪ ਦੀ ਚੀਜ਼ਾਂ ਹੈ 7-700 ਰੁਪਏ ਦੇ ਵਿੱਚ ਜੀ। ਬਹੁਤ ਹੀ ਅੱਛੇ ਰੇਟ ਹੈ, ਬਹੁਤ ਹੀ ਵਧੀਆ ਆਈਟਮਾਂ ਜੀ। ਲਓ, ਹੁਣ ਦੇਖੋ ਜੀ ਨੈਕਸਟ ਡਿਜ਼ਾਈਨ।
ਟੌਪ ਦਾ ਸੂਟ ਹੈ, ਕੱਪੜਾ ਦੇਖੋਗੇ, ਕਿਆ ਬਾਤ ਕਹੋਗੇ ਜੀ। ਸ਼੍ਰੀ ਕ੍ਰਿਸ਼ਨਾ ਮਿਲ ਦਾ, ਟੌਪ ਦੀ ਮਿਲ ਹੈ ਜੀ ਸ਼੍ਰੀ ਕ੍ਰਿਸ਼ਨਾ। ਉਹਦਾ ਡਿਜ਼ਾਈਨ, ਪੌਂਚੇ ਦੇ ਉੱਤੇ ਵਰਕ, ਨਾਲ ਦੁਪੱਟਾ ਆਇਆ ਹੈ ਮਸਲੀਨ ਦਾ, ਟੌਪ ਦਾ ਦੁਪੱਟਾ ਹੈ। ਸੂਟ ਦਾ ਪ੍ਰਾਈਸ ਸੁਣੋਗੇ, ਹੈਰਾਨ ਹੋ ਜਾਓਗੇ। ਸਿਰਫ 500 ਰੁਪਏ ਦੇ ਵਿੱਚ ਸੂਟ ਹੈ ਜੀ। ਕਲਰ ਦਿਖਾਓ ਜੀ ਇਹਦੇ, 10 ਸੂਟ ਆਏ ਤੇ ਦੇਖ ਲੈਣੇ ਕਿੰਨੇ ਹੈ। ਹਰ ਇੱਕ ਕਲਰ, ਹਰ ਇੱਕ ਡਿਜ਼ਾਈਨ ਅਲੱਗ। ਇਸ ਰੇਟ ਦੇ ਵਿੱਚ ਸੂਟ ਨਹੀਂ ਮਿਲ ਸਕਦਾ। ਜਦੋਂ ਇਹ ਸੂਟ ਸਿਲਾਇਆ ਵਾ ਹੋਊਗਾ ਨਾ ਜੀ, ਤਾਂ ਸੂਟ ਸਿਲਾਇਆ ਵਾ, ਜੇ ਕਿਸੇ ਨੇ ਕਹਿਤਾ 1000 ਦਾ ਸੂਟ ਹੈ, ਤਾਂ ਵੀ ਅਸੀਂ ਮੰਨਦੇ ਹਾਂ ਕਿ ਹਾਂ, 1000 ਦਾ ਸੂਟ ਹੈ, ਪਰ ਅਸੀਂ ਤਾਂ ਪੈਸੇ ਨਹੀਂ। ਲਓ ਦੇਖੋ ਡਿਜ਼ਾਈਨ, ਇੱਕ ਤੋਂ ਇੱਕ ਤੋਹਫਾ ਡਿਜ਼ਾਈਨ ਹੈ। ਮੈਨੂੰ ਇਹ ਲੱਗਦਾ ਜਿਹਨੇ ਪਹਿਲਾਂ ਡਿਜ਼ਾਈਨ ਦੇਖ ਲੈਣਾ, ਉਹਨੇ ਲੈ ਜਾਣਾ। ਇਸ ਸੂਟ ਨੂੰ, ਪੀਸ ਨੂੰ ਖੋਲ੍ਹ ਕੇ ਦਿਖਾਇਓ ਜੀ ਇੱਕ ਪੀਸ। ਬਹੁਤ ਸੋਹਣਾ ਡਿਜ਼ਾਈਨ ਹੈ ਇਹ। ਇੱਕ ਪੀਸ ਦਿਖਾ ਦਿਓ, ਬਾਕੀ ਡਿਜ਼ਾਈਨ ਦੂਸਰੀ ਤਰ੍ਹਾਂ ਦਿਖਾ ਦਿਆਂਗੇ। ਐਸੇ ਤਰ੍ਹਾਂ ਆਹ ਡਿਜ਼ਾਈਨ ਔਰ ਰੇਟ, ਕਿਆ ਬਾਤ ਕਰਨ ਵਾਲੀ ਗੱਲ ਹੈ ਜੀ। ਇਹਦੇ ਚ ਵੀ ਬਹੁਤ ਸੋਹਣਾ ਡਿਜ਼ਾਈਨ। ਆਹ ਦੇਖੋ ਜੀ, ਇਹ ਆਏਗੀ ਜੀ ਇਸ ਦੇ ਨਾਲ ਬਾਟਮ, ਸੈਮੀ ਚੁੰਨੀ। ਸੂਟ ਦਾ ਪ੍ਰਾਈਸ ਹੈ ਜੀ 500 ਰੁਪਿਆ। ਸੇਮ ਡਿਜ਼ਾਈਨ ਤੁਸੀਂ ਕਿਸੇ ਤੋਂ ਬਣਾਉਣ ਚਲੇ ਜਾਓ, 500 ਰੁਪਿਆ। ਇੱਥੇ ਸਿਰਫ ਲੈਸਾਂ ਲਗਾ ਕੇ 500 ਰੁਪਿਆ ਸਵਾਈ ਲੱਗ ਜਾਂਦੀ ਹੈ। ਮੈਂ ਸੂਟ ਦੇ ਰਿਹਾ ਟੌਪ ਦਾ, ਸਿੰਪਲ ਸਵਾਈ ਦਾ ਰੇਟ ਬਣ ਜਾਣਾ ਤੁਹਾਡਾ। ਆਹ ਸਾਰੇ ਡਿਜ਼ਾਈਨ, ਇਹ ਵੀ, ਇਹ ਵੀ, ਇਹ ਇਸੇ ਦੇ ਵਿੱਚ ਹੈ, 5-500 ਰੁਪਏ ਦੇ ਵਿੱਚ ਪੌਂਚੇ ਕਢਾਈ। ਕਿਆ ਬਾਤ ਹੈ। ਹੁਣ ਆਹ ਸੂਟ ਤੁਹਾਨੂੰ ਦਿਖਾ ਰਿਹਾ, ਤਨਿਸ਼ ਦੇ ਡਿਜ਼ਾਈਨ ਹੈ, 750, 800 ਰੁਪਏ ਵਾਲੇ ਸੂਟ ਸੀ ਜੀ। ਸੂਟ ਲਏ ਆ, ਮੇਰੇ ਕੋਲ ਡਿਜ਼ਾਈਨ ਆਏ ਆ 10, ਸੂਟ ਆਏ ਸ਼ਾਇਦ 40, ਜ਼ਿਆਦਾ ਸੂਟ ਨਹੀਂ ਹੈ। ਇਹ ਆਏਗੀ ਜੀ ਬਾਟਮ, ਟਾਫਟਾ ਬਾਟਮ ਲੱਗੀ ਵੀ ਹੁੰਦੀ ਹੈ, ਸ਼ਰਟ ਜਾਮ ਤੇ ਲੱਗੀ ਹੋਈ ਹੈ, ਨਾਲ ਆਏਗੇ ਟੌਪ ਦੇ ਬਹੁਤ ਸੋਹਣੇ ਦੁਪੱਟੇ ਹੈ, ਐ ਨਹੀਂ ਹੈ ਉਂਝ ਹੀ। ਇਹ ਜਿਹੜਾ ਸੂਟ ਹੈ, ਇਹ 750 ਔਰ 800 ਦਾ ਤਾਂ ਸੂਟ ਦੇਵਾਂਗੇ 6-600 ਰੁਪਏ ਦੇ ਵਿੱਚ। 600 ਰੁਪਏ ਦਾ ਸੂਟ ਹੈ, ਕਿਤੇ ਨਹੀਂ ਮਿਲਣਾ। ਨੰਬਰ ਲੱਗੇ ਹੋਏ ਹੈ ਤੁਹਾਨੂੰ, ਮੇਰੀ ਪੁਰਾਣੀਆਂ ਵੀਡੀਓ ਦੇਖੋਗੇ, 8-800 ਦਾ ਸੂਟ ਸੀ, ਮੈਂ ਘਟਾ ਕੇ ਲਏ, ਮੈਂ ਖੁਦ ਨਹੀਂ ਪੱਲਿਓਂ ਦੇ ਰਿਹਾ ਕੋਈ ਘਾਟਾ ਪਾ ਕੇ, ਨਾ ਦੇ ਸਕਦਾ। 5-5 ਰੁਪਏ ਕਮਾ ਕੇ 2-200, 150-150 ਰੁਪਿਆ ਘਾਟਾ ਨਹੀਂ ਮੈਂ ਖਾ ਸਕਦਾ ਜੀ। ਇਹ ਸਾਰੇ ਹੀ 6-600 ਦੇ ਸੂਟ ਹੈ। ਵਿਆਹਾਂ ਸ਼ਾਦੀਆਂ ਲਈ ਕਿਸੇ ਨੂੰ ਦੇਣ ਦੇ ਲਈ ਟੌਪ ਦੇ ਸੂਟ, ਖੁਦ ਸਿਲਾਣ ਦੇ ਲਈ ਟੌਪ ਦੇ ਸੂਟ ਹੈ। ਇਹਨਾਂ ਰੇਟਾਂ ਦੇ ਵਿੱਚ ਇਹ ਸੂਟ ਹੈ ਜੀ। ਲਓ ਜੀ, ਡਿਜ਼ਾਈਨ ਦੇਖੋ, ਜਾਮ ਦੇ ਉੱਤੇ ਟੌਪ ਦਾ ਡਿਜ਼ਾਈਨ ਆਂਦਾ ਹੈ, ਬਹੁਤ ਅੱਛਾ ਮਹਾਰਾਣੀ ਨੰਬਰ ਆ ਰਿਹਾ ਹੈ, ਪਿਓਰ ਦਾ ਦੁਪੱਟਾ ਜੀ, 900 ਰੁਪਏ ਦਾ ਸੂਟ ਹੈ ਟੌਪ ਦਾ। ਲਓ ਜੀ, ਨੈਕਸਟ ਦੇਖੋ, ਇਹ ਆ ਗਈ ਜੀ ਸ਼ਰਟ, ਪਲੇਨ ਆਏਗੀ ਬਾਟਮ, ਪ੍ਰਿੰਟ ਪਿਓਰ ਦਾ ਆਏਗਾ ਦੁਪੱਟਾ, 800 ਰੁਪਏ ਦਾ ਸੂਟ ਜੀ। ਰੇਟ ਬਹੁਤ ਅੱਛੇ। ਮੈਂ ਤਾਂ ਸਿਰਫ ਇਹੀ ਕਹਿੰਦਾ ਹੁੰਦਾ ਕਿ ਬਸ ਸੂਟ ਦੇਖੋ, ਤੁਹਾਨੂੰ ਪਤਾ ਲੱਗੇ, ਚੀਜ਼ਾਂ ਦੇ ਰੇਟ ਪਤਾ ਲੱਗਦੇ ਰਹਿਣੇ ਚਾਹੀਦੇ ਆ ਜੀ, ਹੋਰ ਕੁਛ ਨਹੀਂ।
ਆ ਦੇਖੋ, ਆ 12-1200 ਦਾ ਸੂਟ ਸੀ ਜੀ, ਆਦਿਆ ਦਾ ਸੂਟ ਹੈ, 12-1200 ਰੁਪਏ ਦਾ। ਡਿਜ਼ਾਈਨ ਦੇਖੋ ਕਿੱਦਾਂ ਬਣਾਇਆ ਹੋਇਆ, ਬਹੁਤ ਟੌਪ ਦਾ ਡਿਜ਼ਾਈਨ ਬਣਾਇਆ ਗਿਆ। ਪਲੇਨ ਆਏਗੀ ਟਾਫਟਾ ਬਾਟਮ, ਪਿਓਰ ਦੀ ਚੁੰਨੀ। 800 ਰੁਪਏ ਦਾ ਸੂਟ ਹੈ ਜੀ। ਅਲੱਗ-ਅਲੱਗ ਡਿਜ਼ਾਈਨ, ਅਲੱਗ-ਅਲੱਗ ਸੂਟ ਆਣੇ ਹੈ ਜੀ। ਲਓ ਜੀ, ਹੁਣ ਸੁਣੋ, ਚੈੱਕ ਸੂਟ ਆ ਗਏ ਹੈ, 4.5 ਮੀਟਰ ਦਾ ਸੂਟ, ਇੱਕ ਸੂਟ 150 ਰੁਪਏ ਦਾ। ਜੇਕਰ ਲਓਗੇ ਤਿੰਨ ਸੂਟ 400 ਰੁਪਏ ਦੇ ਤਿੰਨ ਸੂਟ, 133 ਰੁਪਈਆਂ ਦਾ ਸੂਟ ਪੈਂਦਾ ਹੈ। ਕੋਈ ਵੀ ਨਹੀਂ ਦੇ ਸਕਦਾ। ਲਿਫਾਫਾ ਮੈਂ ਇਸ ਲਈ ਕਿਹਾ ਕਿ ਮੈਂ ਤਿੰਨ ਸੂਟਾਂ ਨਾਲ ਇੱਕੋ ਹੀ ਲਿਫਾਫਾ ਦੇਣਾ, ਜਿਹਨੇ 400 ਦੇ ਤਿੰਨ ਲੈਣੇ, ਕਿਉਂਕਿ 5 ਰੁਪਏ ਸੂਟ ਦਾ ਮਾਰਜਨ ਹੈ, ਲਿਫਾਫਾ ਲੱਗਣਾ ਹੈਗਾ, ਬਾਅਦ ਚ ਕੱਲੇ ਕੱਲੇ ਲਿਫਾਫਾ ਦਊਂਗਾ, ਮੈਂ ਖੁਦ ਘਾਟੇ ਚਲ ਜਾਣਾ। ਇਹ ਸੂਟ ਦਾ ਰੇਟ ਹੈ ਸਿਰਫ ਇਹਨਾਂ 7 ਦਿਨਾਂ ਲਈ, ਮੈਂ ਉਹ ਤੋਂ ਬਾਅਦ ਨਹੀਂ ਦੇਣਾ। ਤੁਸੀਂ ਕੋਈ ਵੀ ਆਈ ਜਾਇਓ, ਸਮਝ ਲਓ ਅੱਜ ਤਰੀਕ ਹੋ ਗਈ 28, ਤੁਸੀਂ ਸਿੰਪਲ ਜਿਹਾ ਫੰਡਾ ਸਮਝ ਲਓ, ਸਤੰਬਰ 5 ਤੱਕ ਦੇ ਰੇਟ ਦੀ ਗਰੰਟੀ ਲੈਣੀ ਮੈਂ। ਉਹ ਤੋਂ ਬਾਅਦ ਚਾਹੇ ਮੇਰੇ ਕੋਲੇ ਮਾਲ ਪਿਆ, ਸਾਰੀ ਦੁਨੀਆ 4.5 ਮੀਟਰ ਸੂਟ 200 ਦਾ ਵੇਚਦੇ ਆ, ਮੈਂ ਵੀ ਵੇਚ ਸਕਦਾ, ਪਰ ਕੁਛ ਵਧਾਊਂਗਾ। ਪਹਿਲਾਂ ਸਕੀਮ ਦੇ ਦਿੱਤੀ ਗਈ ਹੈ 4.5 ਮੀਟਰ ਦੇ ਅਗਰ ਤੁਸੀਂ ਤਿੰਨ ਸੂਟ ਲਓਗੇ, ਰੁਪਈਆ ਲਾਉਂਗਾ 400। ਅਗਰ ਲਓਗੇ 5 ਮੀਟਰ ਵਾਲੇ ਤਿੰਨ ਸੂਟ ਇਕੱਠੇ, ਤਾਂ ਮੈਂ ਲਊਂਗਾ 450, ਪਰ ਇੱਕ ਸੂਟ ਦਾ ਰੇਟ ਰਹੂਗਾ 5 ਮੀਟਰ ਵਾਲੇ ਦਾ 180, 450 ਵਾਲੇ ਦਾ ਇੱਕ ਸੂਟ ਦਾ 150 ਰੁਪਿਆ। ਰੇਟ ਨੋਟ ਕਰ ਲਓ, ਰੰਗ ਬਹੁਤ ਹੈ, ਮਾਲ ਬਹੁਤ ਆਇਆ ਹੋਇਆ ਹੈ, ਸਿਰਫ 7 ਦਿਨਾਂ ਲਈ। ਅੱਜ ਹੈ 28 ਤਰੀਕ, ਮੈਂ ਤੁਹਾਨੂੰ ਕਹਿ ਦਿੱਤਾ ਹੈਗਾ ਸਤੰਬਰ 5 ਤੱਕ ਦੇ ਰੇਟ ਦੀ ਗਰੰਟੀ। ਉਹ ਤੋਂ ਬਾਅਦ ਮਾਲ ਮੇਰੇ ਕੋਲ ਪਿਆ, ਸਾਰੀ ਦੁਨੀਆ ਕਮਾ ਰਹੀ ਹੈ, ਮੈਂ ਵੀ ਕਮਾਣੇ ਹੈਗੇ, ਇਹ ਨਹੀਂ ਕਹਿਣਾ ਹੈ ਕਿ ਮੈਂ ਨਹੀਂ ਕਮਾਣੇ, ਪਰ ਹੁਣ ਤੁਹਾਨੂੰ ਉਹਨਾਂ ਰੇਟਾਂ ਦੇਣਾ ਮਾਲ, ਮਤਲਬ ਮੇਰੇ ਤਾਂ ਸੂਟ ਹੁਣੇ ਨਿਕਲ ਜਾਣੇ, ਬਾਅਦ ਚ ਤਾਂ ਮੈਂ ਜਿਹੜੇ ਰੇਟ ਲੈ ਕੇ ਆਣਾ, ਕਿਉਂਕਿ 20-20 ਰੁਪਏ ਸੂਟ ਵੱਧ ਚੁੱਕਿਆ ਹੈਗਾ ਹਰ ਪਾਸੇ। ਮੇਰੇ ਪਾਸ ਕੱਲ ਸ਼ਿਮਲੇ ਦੇ ਕਸਟਮਰ ਸੀ, ਉਹ ਕਹਿੰਦੇ ਸਾਡੇ ਤਾਂ ਉੱਥੇ 450 ਤੋਂ 500 ਦਾ ਸੂਟ ਵਿਕਦਾ ਹੀ ਹੈਗਾ, 400 ਤੋਂ ਘੱਟ ਤਾਂ ਕਿਤੇ ਸੂਟ ਹੀ ਨਹੀਂ ਹੈ ਇਹ 4.5 ਮੀਟਰ। ਸੋ ਇਹ ਪਲੀਜ਼ ਨੋਟ ਕਰ ਲਓ, ਆਪਣੇ ਆਂਢੀਆਂ ਗੁਆਂਢੀਆਂ ਨੂੰ ਜ਼ਰੂਰ ਦੱਸ ਦਿਓ, ਤੁਹਾਨੂੰ ਪਸੰਦ ਆ ਰਿਹਾ ਤਾਂ ਤੁਸੀਂ ਖਰੀਦੋ, ਨਹੀਂ ਤਾਂ ਜੇ ਤੁਸੀਂ ਇਹ ਵੀਡੀਓ ਦੇਖ ਰਹੇ ਹੋ WhatsApp ਦੇ ਉੱਤੇ ਕਿਸੇ ਨਾਲ ਵੀ ਸ਼ੇਅਰ ਕਰ ਦਿਓ ਜੀ, ਐਨੀ ਕਿਰਪਾ ਜ਼ਰੂਰ ਕਰਨੀ ਹੈ। ਲਓ ਜੀ, ਹੁਣ ਦੇਖੋ, ਬਹੁਤ ਹੀ ਟੌਪ ਦਾ ਬੇਸ ਹੈ, ਇੰਨਾ ਅੱਛਾ ਕੱਪੜਾ ਲੱਗਿਆ ਹੋਇਆ, ਡਿਜ਼ਾਈਨਿੰਗ ਇਹ ਕਢਾਈ ਹੈ ਨਾਲ, ਬਹੁਤ ਵਧੀਆ। ਇਹ ਆ ਗਈ ਜੀ ਬਾਟਮ ਪ੍ਰਿੰਟਡ, ਮੈਚਿੰਗ ਸੂਟ ਟੌਪ ਦਾ। 1550 ਰੁਪਏ ਦਾ ਸੂਟ ਸੀ, ਸੂਟ ਮਿਲੂਗਾ ਮਸਲੀਨ ਦਾ ਦੁਪੱਟਾ, ਸੂਟ ਮਿਲੂਗਾ 1000 ਰੁਪਏ ਦਾ। ਸੇਮ ਡਿਜ਼ਾਈਨ ਮੇਰੇ ਕੋਲ 1250 ਦਾ ਵੀ ਆ, ਉਸ ਕੱਪੜੇ ਦਾ ਫਰਕ ਹੈ, ਇਹ ਤੁਹਾਨੂੰ ਮਿਲੂਗਾ ਇਸ ਰੇਟ 'ਚ। ਲਓ ਜੀ, ਨੈਕਸਟ ਦੇਖੋ, ਟੌਪ ਦਾ ਕੱਪੜਾ ਆ ਗਿਆ ਹੈ। ਮੈਂ ਕਹਿੰਦਾ ਜੀ ਪਰਫਿਊਮ ਕੱਪੜਾ ਹੈ ਜੀ ਇਸ ਦਾ ਨਾਮ, ਬਹੁਤ ਅੱਛੀ ਪਰਫਿਊਮ ਦੀ ਖੁਸ਼ਬੂ ਆਂਦੀ ਹੈ, ਨਾਲ ਮਸਲੀਨ ਦਾ ਦੁਪੱਟਾ, ਰੇਟ 1000 ਰੁਪਏ ਦਾ ਸੂਟ ਜੀ। ਡਿਜ਼ਾਈਨਿੰਗ ਦੇਖੋ, ਟੌਪ ਦੇ ਰੇਟ, ਟੌਪ ਦਾ ਸੂਟ। ਹਾਂ, ਇਹ ਵੀ ਡਿਜ਼ਾਈਨ ਦਿਖਾਓ ਜੀ ਇੱਕ ਵਾਰ।
ਡਿਜ਼ਾਈਨ ਚੀਜ਼ਾਂ ਬਹੁਤ ਹਨ ਜੀ। ਮੰਨ ਲਓ ਕਸਟਮਰ ਦੀ ਆਪਣੀ ਆਪਣੀ ਡਿਮਾਂਡ ਦੇ ਹਿਸਾਬ ਦੇ ਨਾਲ ਹੈ। ਲਓ ਜੀ, ਆਹ ਦੇਖੋ ਜੀ, ਇਹ ਆ ਗਿਆ ਜੀ ਪੱਲੇ ਦੇ ਉੱਤੇ ਡਿਜ਼ਾਈਨ, ਇਹ ਆ ਗਿਆ ਜੀ ਗਲੇ ਦੇ ਉੱਤੇ ਡਿਜ਼ਾਈਨ। ਨਾਲ ਦੁਪੱਟਾ ਦੇਖੋਗੇ ਕਿੰਨਾ ਸ਼ਾਨਦਾਰ। ਆਹ ਦੇਖੋ ਜੀ ਦੁਪੱਟਾ, ਆ ਲਓ ਜੀ, ਇਹਦਾ ਵਰਕ ਦੇਖੋ, ਕੱਪੜੇ ਦੀ ਕੁਆਲਿਟੀ ਦੇਖੋਗੇ ਨਾ, ਮੈਂ ਕਹਿੰਦਾ ਕਿਆ ਬਾਤ ਹੈ। ਅਗਰ ਡਿਜ਼ਾਈਨਿੰਗ ਵਾਲਾ ਵਿੱਚ ਲੈਣਾ ਹੈਗਾ ਤਾਂ 1250 ਰੁਪਏ ਦਾ, ਅਗਰ ਇਹਦੇ ਚ ਪਲੇਨ ਸੂਟ ਆ ਗਿਆ ਤਾਂ 1200 ਦਾ, ਦੋ ਰੇਟਾਂ 'ਚ ਸੂਟ ਆਂਦਾ ਹੈ ਜੀ। ਇਹ ਸੀ ਜੀ ਅੱਜ ਦੀ ਵੀਡੀਓ। ਨਵੀਂ ਵੀਡੀਓ ਫਿਰ ਲੈ ਕੇ ਕੋਈ ਹਾਜ਼ਰ ਹੋਵਾਂਗੇ। ਡਿਜ਼ਾਈਨ ਬਥੇਰੇ ਹੈ, ਕੱਪੜੇ ਬਥੇਰੇ ਹੈ, ਪਰ ਪਸੰਦ ਕਸਟਮਰ ਦੀ ਹੈ। ਇਹ ਕਹਿੰਦਾ ਹੋਇਆ ਅੱਜ ਲੈਂਦਾ ਤੁਹਾਤੋਂ ਇਜਾਜ਼ਤ, ਮੁੜ ਕੇ ਫਿਰ ਕਿਸੇ ਵੀਡੀਓ ਦੇ ਵਿੱਚ ਜ਼ਰੂਰ ਮਿਲਦਾ ਜੀ। ਤਦ ਤੱਕ ਦੇ ਲਈ ਧੰਨਵਾਦ।